ਆਖੀ ਵਿੱਚ ਬਜਾ ਦੇ ਸੀਟਾਂ ਜਾਵੇ, ਬੈਠਾ ਜੋੜੇ ਬੰਨਦਾ ਸੀਟਾਂ ਲੰਗਰਾਂ ਲੈ, ਬੈਠਾ ਜੋੜੇ ਬੰਨਦਾ ਸੀਟਾਂ ਲੰਗਰਾਂ ਲੈ।
ਆਵੇ ਨੀਵੀਂ ਜਾਤ ਸੀ ਧਰਮ ਤੋਂ ਤੇਰੀ, ਤੇਰੀ ਗੰਗਾ ਮਾਨੂੰ ਇਹ ਦਮੜੀ ਮੇਰੀ, ਤੇਰੀ ਗੰਗਾ ਮਾਨੂੰ ਇਹ ਦਮੜੀ ਮੇਰੀ।
ਆਖਣ ਲੱਗੇ ਪੰਡਤ ਜੀ ਆ ਭੇਟਾ ਲੈ ਜਾ, ਆਖਣ ਲੱਗੇ ਪੰਡਤ ਜੀ ਆ ਭੇਟਾ ਲੈ ਜਾ, ਹੁਣ ਤੂੰ ਮਨ ਖੋਲ ਕੇ ਜੋ ਮੇਰਾ ਜਾਣਾ, ਹੁਣ ਤੂੰ ਮਨ ਖੋਲ ਕੇ ਜੋ ਮੇਰਾ ਜਾਣਾ।
ਤੇਰੀ ਗੰਗਾ ਮਾਨੂੰ ਜੈ ਹੋਵੇ ਤੇਰੀ, ਤੇਰੀ ਗੰਗਾ ਮਾਨੂੰ ਇਹ ਦਮੜੀ ਮੇਰੀ, ਤੇਰੀ ਗੰਗਾ ਮਾਨੂੰ ਇਹ ਦਮੜੀ ਮੇਰੀ।
ਪ੍ਰੇਮ ਪੁਜਾਰੀ ਆ ਗਿਆ ਮੈਂ ਭੇਟਾ ਲੈ ਕੇ, ਦੋ ਤਲਵਾਰਾਂ ਮਾਰ ਗਈ ਨਾ ਮੇਰਾ ਲੈ ਕੇ, ਦੋ ਤਲਵਾਰਾਂ ਮਾਰ ਗਈ ਨਾ ਮੇਰਾ ਲੈ ਕੇ।
ਆਖੀ ਗੰਗਾ ਮਾਨੂੰ ਗੱਲ ਸੁਣ ਲੋ ਤੇਰੀ, ਤੇਰੀ ਗੰਗਾ ਮਾਨੂੰ ਇਹ ਦਮੜੀ ਮੇਰੀ, ਤੇਰੀ ਗੰਗਾ ਮਾਨੂੰ ਇਹ ਦਮੜੀ ਮੇਰੀ।
ਹਾਕਾ ਮਾਰ ਕੰਡਿਆ ਐਵੇਂ ਨਾ ਹੱਠੀ, ਠੋਕਰ ਤੈਨੂੰ ਪਊਗੀ ਆ ਮੈਨੂੰ ਦੱਸੀ, ਠੋਕਰ ਤੈਨੂੰ ਪਊਗੀ ਆ ਮੈਨੂੰ ਦੱਸੀ।
ਦਮੜੀ ਨਾ ਫੜੇ ਦੇ ਐਵੇਂ ਗੇਰੀ, ਤੇਰੀ ਗੰਗਾ ਮਾਨੂੰ ਇਹ ਦਮੜੀ ਮੇਰੀ, ਤੇਰੀ ਗੰਗਾ ਮਾਨੂੰ ਇਹ ਦਮੜੀ ਮੇਰੀ।
ਆਖੀ ਗੰਗਾ ਮਾਨੂੰ ਓ ਬੀਬਾ ਬੱਚਾ, ਯਾਦ ਕਰੇ ਤੈਨੂੰ ਸਦਾ ਹੀ ਅਕਾਲੀ ਸੱਚਾ, ਯਾਦ ਕਰੇ ਤੈਨੂੰ ਸਦਾ ਅਕਾਲੀ ਸੱਟਾਂ।
ਅਣਖੀ ਦਰਸ਼ਨ ਦੇ ਲਈ ਨਾ ਲਾਈਂ ਦੇਰੀ, ਦੇ ਦੀਂ ਗੰਗਾ ਮਾਂ ਨੂੰ ਇਹ ਦਮੜੀ ਮੇਰੀ, ਦੇ ਦੀਂ ਗੰਗਾ ਮਾਂ ਨੂੰ ਇਹ ਦਮੜੀ ਮੇਰੀ, ਦੇ ਦੀਂ ਗੰਗਾ ਮਾਂ ਨੂੰ ਇਹ ਦਮੜੀ ਮੇਰੀ।
ਪਾਛੰ ਕ੍ਰੋਧ ਅਗਰਣੀ ਵਹਿ ਨਿਰਾਸੰ ਆਸ ਪੂਰਨੈ। ਨਿਰਧਨੰ ਭਇਓ ਰਵੰਤ ਹੈ, ਰੋਗੀਆਂ ਕੋ ਰੋਗ ਖੰਡਨੈ। ਭਗਤਿਆਂ ਭਗਤੰ ਦਾਨੰ ਰਾਮ ਨਾਮ ਗੁਣ ਕੀਰਤਨੈ। ਪਾਰ ਬ੍ਰਹਮ ਪੁਰਖ ਦਾਤਾਰ ਹੇ, ਨਾਨਕ ਗੁਰ ਸੇਵਾ ਕਿਆ ਨਾ ਲਭਿਆ ਕੋਈ। ਖਾਲਸਾ ਜੀ, ਇਹ ਸੱਚ ਬਾਣੀ ਸਾਹਿਬ ਦੇ ਵਿੱਚੋਂ ਬਾਣੀ ਹੈ, ਧੰਨ ਸਾਹਿਬ ਗੁਰੂ ਅਰਜਨ ਦੇਵ ਨੇ ਆਪਣੇ ਮੁਖ ਤੋਂ ਉਚਾਰੀ ਹੈ। ਤੇ ਬਾਣੀ ਸਾਨੂੰ ਦੱਸਦੀ ਆ ਕਿ ਸੇਵਾ ਕਰਦੇ ਦਾ ਕੀ ਪ੍ਰਾਪਤ ਹੁੰਦਾ ਆ। ਪਾਛੰ ਕ੍ਰੋਧ ਅਗਰਣੀ ਨਿਵਾਰਨ ਹੈ, ਨਿਰਾਸੰ ਆਸ ਪੂਰਨੇ। ਜਿਹੜੇ ਪਿੱਛੇ ਰਹਿ ਜਾਂਦੇ ਨਾ, ਭਾਵੇਂ ਕਿਸੇ ਕਾਰੋਬਾਰ 'ਚ ਪਿੱਛੇ ਰਹਿ ਜਾਂਦੇ, ਭਾਵੇਂ ਕੋਈ ਵੀ ਕੰਮ ਹੋਵੇ, ਉਹ ਪਿੱਛੇ ਰਹਿ ਜਾਂਦੇ। ਸਾਡੇ ਬੱਚੇ ਬੜੇ ਪਿੱਛੇ ਰਹਿ ਜਾਂਦੇ, ਸਕੂਲਾਂ ਦੇ ਵਿੱਚੋਂ ਪੜ੍ਹਾਈ ਤੋਂ ਪਿੱਛੇ ਰਹਿ ਜਾਂਦੇ। ਹੋਰ ਪਤਾ ਨਹੀਂ ਕਿੰਨੇ ਕਾਰੋਬਾਰ ਹੈ ਜਿਨ੍ਹਾਂ ਵਿੱਚ ਕੋਈ ਵੀ ਪਿੱਛੇ ਰਹਿ ਜਾਂਦਾ, ਜਿਹੜਾ ਅੱਗੇ ਆਉਣ ਦੀ ਕੋਸ਼ਿਸ਼ ਕਰਦਾ। ਕੋਈ ਵੀ ਕਾਰੋਬਾਰ ਹੋਵੇ, ਕਿੱਤਾ ਹੋਵੇ, ਅਸੀਂ ਪਿੱਛੇ ਰਹਿ ਜਾਂਦੇ ਹਾਂ। ਪਰ ਮਹਾਰਾਜ ਕਹਿੰਦੇ ਆ, ਨਿਰਾਸੰ ਆਸ ਪੂਰਨੇ। ਮਹਾਰਾਜ ਦੀ ਸੇਵਾ ਜਿਹੜੀ ਪਿੱਛਿਆਂ ਨੂੰ ਅੱਗੇ ਕਰਨ ਵਾਲੀ ਆ। ਤੇ ਸੰਤਾਂ ਦੀ ਸੇਵਾ, ਸੰਤਾਂ ਦੇ ਸੰਤਾਂ ਦੀ, ਭਗਤਾਂ ਦੀ, ਗੁਰਸਿੱਖਾਂ ਦੀ ਸੇਵਾ ਕਰਦੇ ਨਾਲ, ਗੁਰਬਾਣੀ ਪੜ੍ਹਨ ਦੇ ਨਾਲ, ਜਿਵੇਂ ਵੀਰ ਝਾੜੂ ਦੀ ਸੇਵਾ ਕਰ ਰਹੇ ਆ, ਸਾਰੀਆਂ ਸੇਵਾਵਾਂ ਅੱਗੇ ਮੈਂ ਗਿਣਾ ਦਿੱਤਾ। ਤੇ ਸੇਵਾ ਵੀ ਨਿਰਾਸ਼ਾਂ ਦੀਆਂ ਆਸਾਂ ਪੂਰਨ ਕਰਨ ਵਾਲੀ ਆ। ਤੇ ਇੱਥੋਂ ਤੱਕ ਕਿ ਅੱਗੇ ਕਹਿੰਦੇ ਆ, ਨਿਰਧਨ ਭਇਓ ਧਨਵੰਤ ਹੋਵੇ। ਨਿਰਧਨ ਦੇ ਜਿਹੜਾ ਗੁਜਰਾਤ ਦੇ ਬੜੇ ਗਰੀਬ ਨੇ, ਉਹਨਾਂ ਨੂੰ ਧਨਵਾਨ ਕਰਨ ਵਾਲੀ ਸੇਵਾ। ਨਿਰਧਨ ਭਇਓ ਧਨਵੰਤ ਹੈ, ਰੋਗੀਆਂ ਕੋ ਰੋਗ ਖੰਡਨੇ, ਭਾਵ ਕਿ ਰੋਗੀਆਂ ਦੇ ਵੀ ਰੋਗ ਖੰਡਣ ਵਾਲੀ ਸੇਵਾ ਆ। ਭਗਤ ਭਗਤ ਦਾਨੰ ਰਾਮ ਨਾਮ ਗੁਣ ਕੀਰਤਨੇ, ਤੇ ਆਪਣੇ ਭਗਤ ਦੇ, ਆਪਣੇ ਜਨ ਦੇ, ਆਪਣੇ ਗੁਰਸਿੱਖਾਂ ਦੇ ਝੋਲੀ ਦੇ ਵਿੱਚ ਫਿਰ ਦਾਨ ਕੀਰਤਨ ਦਾ ਪਾਇਆ ਕਰਦੀ ਆ। ਇਹ ਸੇਵਾ ਦੀ ਕਿਰਪਾ ਹੈ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਿਆ ਨਾ ਲਭਿਆ। ਗੁਰੂ ਦੀ ਸੇਵਾ ਦੇ ਨਾਲ ਮਹਾਰਾਜ ਕਹਿੰਦੇ ਕੀ ਨਹੀਂ ਲੱਭਦਾ, ਸੇਵਾ ਕਰਕੇ ਤਾਂ ਵੇਖੀ ਜਾਵੇ। ਐਸੀ ਹੀ ਸੇਵਾ ਸ਼੍ਰੋਮਣੀ ਕਮੇਟੀ ਸਤਿਗੁਰੂ ਰਵਿਦਾਸ ਮਹਾਰਾਜ ਨੇ ਕੀਤੀ ਆ। ਸੰਤਾਂ ਨੂੰ ਭੋਜਨ ਛਕਾਉਂਦੇ ਆ, ਮਹਾਂਪੁਰਸ਼ਾਂ ਨੂੰ ਭੋਜਨ ਛਕਾਉਂਦੇ ਆ। ਜਿਹੜਾ ਵੀ ਕੋਈ ਵੀ ਸੈਲਾਨੀ ਉਹਨਾਂ ਦੀ ਸ਼ਰਨ ਦੇ ਵਿੱਚ, ਕੁੰਡੀ ਦੇ ਵਿੱਚ ਆ ਜਾਂਦਾ ਆ, ਤਾਂ ਉਸ ਪਰਮੇਸ਼ਰ ਦਾ ਰੂਪ ਜਾਣ ਕੇ ਉਹਦੀ ਸੇਵਾ ਕਰਦੇ ਆ। ਤੇ ਸੇਵਾ ਦੇ ਨਾਲ ਹੀ ਇਹ ਜੁਰਤ ਨਾਲ ਕਿਹਾ ਗਿਆ ਆ, ਆਹ ਢੇਲਾ, ਆ ਜਿਹੜੀ ਦਮੜੀ ਆ, ਇਹ ਗੰਗਾ ਪ੍ਰਵਾਨ ਕਰੇ ਤਾਂ ਫਿਰ ਉਸ ਨੂੰ ਦੇਣੀ ਆ, ਨਹੀਂ ਤਾਂ ਨਹੀਂ ਦੇਣੀ। ਇਹ ਸੇਵਾ ਦੀ ਬਰਕਤ ਆ, ਇਹ ਬੰਦਗੀ ਦੀ ਬਰਕਤ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਇਜਾਜ਼ਤ ਆ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੁੰਦੀਆਂ, ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਪਿੱਛੋਂ ਭਾਈ ਸਾਹਿਬ ਉੱਠੇ, ਉਹਨਾਂ ਨੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਸ਼ ਬੰਸ਼ ਬਾਬਾ ਸਰਬਜੋਤ ਸਿੰਘ ਜੀ ਬੇਦੀ, ਉਹਨਾਂ ਦੇ ਅਰਦਾਸ ਬੇਨਤੀ ਕਰਵਾ ਕੇ ਗਏ ਆ। ਸਤਿਗੁਰ ਕਿਰਪਾ ਕਰਨ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰ ਪਰਿਵਾਰ ਨੂੰ ਖੁਸ਼ੀਆਂ ਭਰਿਆ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਕਾਰੋਬਾਰ 'ਚ ਤਰੱਕੀਆਂ ਬਖਸ਼ਣ। ਸਾਰੀਆਂ ਸੰਗਤਾਂ ਵੱਲੋਂ ਬੜਾ ਸਤਿਕਾਰ ਆ, ਆਹ ਨੌਜਵਾਨ ਵੀਰ ਇਹਨਾਂ ਵੱਲੋਂ ਬੜਾ ਸਤਿਕਾਰ ਆ ਰਿਹਾ। ਮਹਾਰਾਜ ਕਿਰਪਾ ਕਰਨ, ਆਪਣੇ ਖਜ਼ਾਨੇ ਭੰਡਾਰੇ ਇਹਨਾਂ ਦੇ ਭਰਪੂਰ ਕਰਕੇ ਰੱਖਣ, ਇਹਨਾਂ ਨੂੰ ਤਰੱਕੀਆਂ ਬਖਸ਼ਿਸ਼ ਕਰਨ। ਤੇ ਮਹਾਰਾਜ ਦੀ ਇੰਨੀ ਕਿਰਪਾ ਹੋਣੀ ਆ, ਜਦੋਂ ਇਸੇ ਤਰ੍ਹਾਂ ਸੰਗਤ ਕਰਦੇ ਰਹੇ, ਸੇਵਾ ਕਰਦੇ ਰਹੇ, ਐਸਾ ਸਮਾਂ ਵੀ ਆ ਜਾਣਾ ਜਦੋਂ ਇਹਨਾਂ ਨੇ ਆਪਣੇ ਕੇਸ ਸਜਾਉਣੇ ਆ, ਦਸਤਾਰਾਂ ਸੋਹਣੀਆਂ ਸਜਾਉਣੀਆਂ ਆ, ਦਾੜ੍ਹੇ ਲੰਬੇ ਛੱਡਣੇ ਆ, ਸ੍ਰੀ ਸਾਹਿਬਾਂ ਪਾਉਣੀਆਂ ਆ। ਇਹ ਮਹਾਰਾਜ ਦੀ ਕਿਰਪਾ ਹੋਣੀ ਆ। ਸੋ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।